ਕਾਲਾ ਧਨ ਮਾਮਲੇ ਤੇ ਸਾਬਕਾ ਮੁੱਖ ਮੰਤਰੀ ਤੇ ਅੰਮ੍ਰਿਤਸਰ ਤੋਂ ਸਾਂਸਦ ਕੈਪਟਨ ਅਮਰਿੰਦਰ ਸਿੰਘ ਆਪਣੀ ਪਤਨੀ ਦਾ ਬਚਾਅ ਕਰਦੇ ਨਜ਼ਰ ਆਏ। ਕੈਪਟਨ ਨੇ ਕਿਹਾ ਹੈ ਕਿ ਪ੍ਰਨੀਤ ਕੌਰ ਦਾ ਕਾਲੇ ਧਨ ਵਾਲਾ ਕੋਈ ਖਾਤਾ ਨਹੀਂ ਹੈ। ਕੈਪਟਨ ਅਮਰਿੰਦਰ ਨੇ ਕਿਹਾ ਹੈ ਕਿ ਸੁਪਰੀਮ ਕੋਰਟ ਨੂੰ ਚੋਰੀ ਦੀ ਸੂਚੀ ਸੌਂਪੀ ਗਈ ਹੈ। ਸੁਪਰੀਮ ਕੋਰਟ ਨੂੰ ਕੇਂਦਰ ਦੇ ਵੱਲੋਂ ਸੌਂਪੀ swiss ਖਾਤਾ ਧਾਰਕਾਂ ਦੀ ਸੂਚੀ ਗਲਤ ਹੈ। ਸਰਕਾਰ ਨੂੰ ਕੋਰਟ 'ਚ ਸਹੀ ਸੂਚੀ ਸੌਂਪਣੀ ਚਾਹੀਦੀ ਹੈ। ਦੱਸ ਦਈਏ ਕਿ ਪ੍ਰਨੀਤ ਕੌਰ ਦੇ swiss ਬੈਂਕ 'ਚ ਖਾਤਾ ਹੋਣ ਦਾ ਖੁਲਾਸਾ ਹੋਇਆ ਸੀ। preneet kaur UPA-2 ਸਰਕਾਰ ਦੇ ਵਿੱਚ ਵਿਦੇਸ਼ ਰਾਜ ਮੰਤਰੀ ਰਹਿ ਚੁੱਕੇ ਨੇ ਤੇ ਹੁਣ 627 ਨਾਵਾਂ ਦੀ list ਜਾ ਚੁੱਕੀ ਹੈ ਸੁਪਰੀਮ ਕੋਰਟ ਦੇ ਕੋਲ ਤੇ ਕੈਪਟਨ ਅਮਰਿੰਦਰ ਸਿੰਘ ਆਪਣੀ ਪਤਨੀ ਦੇ ਬਚਾਅ ਦੇ ਵਿੱਚ ਉਤਰ ਆਏ ਨੇ। ਉਹਨਾਂ ਨੇ ਕਿਹਾ ਕਿ swiss ਬੈਂਕ ਦੇ ਵਿੱਚ ਕੋਈ ਖਾਤਾ ਨਹੀਂ ਹੈ preneet kaur ਦਾ। ਗਲਤ ਸੂਚੀ ਸੁਪਰੀਮ ਕੋਰਟ ਨੂੰ ਕੇਂਦਰ ਸਰਕਾਰ ਦੇ ਵੱਲੋਂ ਸੌਂਪੀ ਗਈ ਹੈ। ਸਹੀ ਸੂਚੀ ਸੌਂਪਣ ਦੀ ਗੱਲ ਕੈਪਟਨ ਅਮਰਿੰਦਰ ਸਿੰਘ ਨੇ ਕਹੀ।
ਇਹ list ਆਈ ਸੀ ਸਨ 2010 ਵਿੱਚ ਜਾਂ 11 ਵਿੱਚ ਸਮਥਿੰਗ, ਜਿਹੜੀ ਚੋਰੀ ਕੀਤੀ ਗਈ ਸੀ from the bank and given. France ਨੂੰ ਵੀ ਗਈ ਸੀ, ਜਰਮਨੀ ਵੀ ਗਈ ਸੀ, ਇੱਥੇ ਵੀ ਇਹਨਾਂ ਨੇ ਦਿੱਤੀ ਸੀ। Now that is a stolen list which the Swiss government ਇਸ ਨੂੰ ਰੈਕਗਨਾਈਜ਼ ਨਹੀਂ ਕਰ ਰਹੀ। ਇਹ ਜੋ ਜੋ ਮਰਜ਼ੀ ਬੋਲੀ ਜਾਣ ਔਰ ਇਹ ਲੈਟ ਬੋਲੋ। ਆਫਟਰ ਆਲ ਬੰਦਿਆਂ ਦਾ ਨਾਂ ਤੁਸੀਂ ਲਓਗੇ, ਫਿਰ finally government of Switzerland ਨੇ ਆਪਣੇ banks ਤੋਂ ਡਿਟੇਲਸ ਕਢਾਉਣੇ ਨੇ। ਉਹਨਾਂ ਨੇ ਕਹਿਤਾ ਜਿਹੜਾ ਬੰਦਾ ਇਸ list ਚੋਂ ਜਿਹਦਾ ਨਾਂ ਆਊਗਾ, we will not deal with him. So why is this happening? ਇਹਦਾ ਮਤਲਬ ਕੀ ਹੈ? ਤੁਸੀਂ ਫਿਰ ਉਹਨਾਂ ਤੋਂ ਡੀਲਿੰਗ ਕਰੋ ਔਰ ਸਹੀ list ਲੈ ਕੇ ਤੁਸੀਂ ਜੋ ਕੁਝ ਐਕਸ਼ਨ ਲੈਣਾ ਲਓ।